ਜਦੋਂ donald Trump ਦੀ ਜਿਹੜੀ ਆ ਆਮਦ ਆਮਦ ਸੀ ਨਾ ਵਾਈਟ ਹਾਊਸ ਦੇ ਵਿੱਚ, ਮਤਲਬ ਕਿ ਜਦੋਂ ਇਹ ਪਤਾ ਲੱਗਾ ਕਿ donald Trump ਰਿਪਬਲਿਕਨ ਦਾ ਕੈਂਡੀਡੇਟ ਹੋਊਗਾ, ਤੇ ਸਾਰੀਆਂ ਬਹਿਸਾਂ ਹੋ ਰਹੀਆਂ ਸੀਗੀਆਂ, ਡਿਬੇਟਸ ਹੋ ਰਹੀਆਂ ਸੀਗੀਆਂ, ਬਹੁਤ ਸਾਰੇ ਲੋਕ ਜਿਹੜੇ donald Trump ਦੇ ਮੁਖਾਲਫ ਸੀਗੇ ਨਾ, ਜਿਹੜੀਆਂ ਜਿਹੜੇ ਖਦਸ਼ੇ ਉਹ ਪ੍ਰਗਟਾ ਰਹੇ ਸੀਗੇ, ਲੱਗਦਾ ਇਦਾਂ ਕਿ ਉਹ ਉਹਨਾਂ ਬਹੁਤ ਸਾਰੇ ਖਦਸ਼ਿਆਂ ਦੇ ਵਿੱਚੋਂ ਕਈ ਚੀਜ਼ਾਂ ਜਿਹੜੀਆਂ ਉਹ ਹੌਲੀ-ਹੌਲੀ ਸਹੀ ਹੁੰਦੀਆਂ ਜਾਪ ਰਹੀਆਂ ਨੇ। ਤੇ ਉਦੋਂ ਇਹ ਕਿਹਾ ਜਾ ਰਿਹਾ ਸੀਗਾ ਕਿ ਇਹ ਲੋਕ ਤਾਂ ਟਰੰਪ ਨੂੰ ਨਫ਼ਰਤ ਕਰਦੇ ਨੇ ਜੀ, ਉਹਦੀ ਮੁਖਾਲਫਤ ਦੇ ਵਿੱਚ ਅੰਨੇ ਹੋਏ ਉਹਨੂੰ ਬਹੁਤ ਸਾਰੀਆਂ ਚੀਜ਼ਾਂ ਕਹੀ ਜਾਂਦੇ ਨੇ। ਪਰ ਜਿਸ ਤਰੀਕੇ ਨਾਲ donald Trump ਹੁਣੀ ਵਿਚਰ ਰਹੇ ਨੇ, ਜਿਹੜੇ ਫੈਸਲੇ ਉਹਨਾਂ ਵੱਲੋਂ, ਉਹਨਾਂ ਦੀ ਟੀਮ ਦੇ ਵੱਲੋਂ ਕੀਤੇ ਜਾ ਰਹੇ ਨੇ, ਪੂਰੀ ਦੁਨੀਆ ਦੇ ਵਿੱਚ ਕਿਓਸ ਆ ਇਹਦੇ ਕਰਕੇ, ਪੂਰੀ ਦੁਨੀਆ ਦੇ ਵਿੱਚ ਹਫੜਾ ਥਫੜੀ ਆ। ਅੱਛਾ, ਇਹ ਵੀ ਆ, ਜਦੋਂ ਪਿਛਲੀ ਵਾਰ ਇਹ ਸੱਤਾ ਦੇ ਵਿੱਚ ਸੀਗੇ ਨਾ, ਵਾਈਟ ਹਾਊਸ ਦੇ ਵਿੱਚ ਸੀਗੇ, ਬਹੁਤ ਸਾਰੇ ਲੋਕਾਂ ਦਾ ਉਦੋਂ ਇਹ ਮੰਨਣਾ ਕਿ ਉਦੋਂ ਇਹਨਾਂ ਦੀ ਟੀਮ ਦੇ ਵਿੱਚ ਕਈ ਲੋਕ ਇਦਾਂ ਦੇ ਸੀਗੇ ਜਿਹੜੇ ਕਿ ਕਾਨੂੰਨਾਂ ਦੇ ਹਿਸਾਬ ਨਾਲ ਚੱਲਣ ਦੇ ਵਿੱਚ ਯਕੀਨ ਰੱਖਦੇ ਸੀਗੇ, ਇਹਨਾਂ ਦੀ ਗਲਤੀ ਨੂੰ ਕਹਿੰਦੇ ਵੀ ਸੀ ਕਿ ਭਾਈ ਆਹ ਕੰਮ ਤੂੰ ਇਦਾਂ ਨਹੀਂ ਇਦਾਂ ਕਰਿਆ ਕਰ। ਪਰ ਇਸ ਵਾਰ ਜਿਹੜੀ ਟਰੰਪ ਸਾਹਿਬ ਦੀ ਐਡਮਿਨਿਸਟ੍ਰੇਸ਼ਨ ਹੈ ਨਾ, ਉਹ ਸਾਰੀ ਕਹਿ ਲਓ ਕਿ ਭਗਤ ਹੀ ਹੈ ਇਹਨਾਂ ਦੇ, ਤਕਰੀਬਨ ਇਹੀ ਨਜ਼ਰ ਆ ਰਿਹਾ। ਐਤਕੀ ਚੁਣ ਕੇ ਵੀ ਜ਼ਿਆਦਾ ਤਾਕਤ ਦੇ ਨਾਲ ਆਏ ਨੇ ਤੇ ਲੱਗਦਾ ਵੀ ਇਦਾਂ ਕਿ ਆਪਣੀ ਤਾਕਤ ਦਿਖਾਲਣ ਦੇ ਪੂਰੇ ਰੌਂ ਦੇ ਵਿੱਚ ਨੇ। GREENLAND ਦੇ ਉੱਤੇ ਬੇਸਿਕਲੀ ਤਾਂ ਆਪਾਂ ਬਹੁਤ ਵਾਰ ਗੱਲ ਕੀਤੀ ਆ, ਪਰ ਇਹ ਟਰੰਪ ਸਾਹਿਬ ਉਹਨੂੰ ਆਪਣੇ ਕਬਜ਼ੇ ਦੇ ਵਿੱਚ ਲੈਣਾ ਚਾਹੁੰਦੇ ਨੇ। ਤੇ ਮੈਂ ਉਦੋਂ ਵੀ ਦੱਸਿਆ ਸੀਗਾ ਕਿ GREENLAND ਦੇ ਉੱਤੇ ਕੋਈ ਪ੍ਰੋਬਲਮ ਨਹੀਂ america ਨੂੰ, ਆਪਣੀ ਜਦੋਂ ਮਰਜ਼ੀ ਉੱਥੇ ਫੌਜ ਭੇਜ ਦੇਵੇ। GREENLAND ਡੈਨਮਾਰਕ ਦਾ ਹਿੱਸਾ ਹੈ, ਡੈਨਮਾਰਕ ਦੇ ਅੰਡਰ ਆਉਂਦਾ, ਡੈਨਮਾਰਕ ਨੇਟੋ ਦੇ ਵਿੱਚ ਆ, ਨੇਟੋ ਦੇ ਅੰਦਰ ਇਹਨਾਂ ਦੀਆਂ ਵੈਸੇ ਹੀ ਫੋਰਸਸ ਜਾ ਸਕਦੀਆਂ। ਡੈਨਮਾਰਕ ਵਾਲੇ ਕਹਿ ਰਹੇ ਨੇ ਕਿ ਤੂੰ ਖਣਿਜ ਪਦਾਰਥ ਲਿਜਾਣੇ ਆ ਇੱਥੇ GREENLAND 'ਚ, ਉਹ ਲੈ ਜਾ, ਬੇਸ ਜਿੰਨੇ ਬਣਾਉਣੇ ਆ ਉਹ ਬਣਾ ਲਾ, ਹੋਰ ਤੁਸੀਂ america ਵਾਲਿਆਂ ਨੇ ਜੋ ਕਰਨਾ ਕਰ ਲਓ, ਪਰ ਅਸੀਂ ਇਹਨੂੰ ਵੇਚਣਾ ਨਹੀਂ ਜਾਂ ਅਸੀਂ ਇਹਨੂੰ ਡੈਨਮਾਰਕ ਦਾ ਹੀ ਹਿੱਸਾ ਰੱਖਣਾ। ਅੱਛਾ, GREENLAND ਦੇ ਜਿਹੜੇ ਮੁਕਾਮੀ ਲੋਕ ਨੇ ਉਹ ਪ੍ਰਦਰਸ਼ਨ ਕਰ ਰਹੇ ਨੇ ਇਸ ਚੀਜ਼ ਨੂੰ ਲੈ ਕੇ, ਉਹ ਕਹਿ ਰਹੇ ਕਿ ਅਸੀਂ ਨਹੀਂ ਜਾਣਾ america ਦੇ। ਹੁਣ america ਦਾ ਪਾਸਪੋਰਟ ਲੈਣ ਦੇ ਲਈ, america ਦੇ ਜਾਣ ਦੇ ਲਈ ਲੋਕਾਂ ਦੀਆਂ ਦੌੜਾਂ ਲੱਗੀਆਂ ਪਈਆਂ, ਪਰ GREENLAND ਵਾਲੇ ਲੋਕ ਕਹਿੰਦੇ ਕਿ ਅਸੀਂ ਨਹੀਂ america ਦਾ ਹਿੱਸਾ ਬਣਨਾ ਚਾਹੁੰਦੇ। ਇਸੇ ਗੱਲ ਨੂੰ ਜਿਹੜਾ ਮੁੱਖ ਰੱਖਦੇ ਆ ਯੂਰਪੀਅਨ ਕੰਟਰੀਆਂ, ਉਹ ਕਹਿ ਰਹੇ ਨੇ ਕਿ ਭਾਈ ਤੁਸੀਂ ਕਿਸੇ ਦੇ ਉੱਤੇ ਧੱਕੇ ਨਾਲ ਕਬਜ਼ਾ ਨਹੀਂ ਕਰ ਸਕਦੇ। ਅੱਛਾ, ਇਹ ਵੀ ਗੱਲ ਬਾਰ-ਬਾਰ ਆ ਰਹੀ ਹੈ ਕਿ ਜਦ america ਨੂੰ, ਟਰੰਪ ਨੂੰ ਕਿਸੇ ਚੀਜ਼ ਦੀ ਪ੍ਰੋਬਲਮ ਹੀ ਹੈ ਨਹੀਂ, ਤੇ ਫਿਰ ਉਹ ਕਿਉਂ ਕਬਜ਼ਾ ਕਰਨ ਤੇ ਹੀ ਜਿਹੜਾ ਉਤਾਰੂ ਹੋਇਆ? ਉਹ ਵੈਸੇ ਆਪਣੀਆਂ, ਜੇ ਉਹਨੂੰ ਇਹ ਲੱਗਦਾ, ਕਿਉਂਕਿ ਟਰੰਪ ਉਹਨਾਂ ਦੇ ਵੱਲੋਂ ਆਰਗੂਮੈਂਟ ਇਹ ਦਿੱਤਾ ਜਾ ਰਿਹਾ ਕਿ ਸਾਡੀ ਸੁਰੱਖਿਆ ਨੂੰ ਖਤਰਾ, ਜੇਕਰ ਤੇ ਤੁਹਾਡੀ ਸੁਰੱਖਿਆ ਨੂੰ, ਇੱਕ ਤਾਂ ਉਹ ਰਸ਼ੀਆ ਚਾਈਨਾ ਦਾ ਜਿਹੜਾ ਬਾਰ-ਬਾਰ ਵਿੱਚ ਵੇਰਵਾ ਪਾਉਂਦੇ, ਕੋਈ ਉਹਦਾ ਸਬੂਤ ਸਬਾਤ ਤਾਂ ਉਹ ਦਿੰਦੇ ਨਹੀਂ। ਹੁਣ ਰਸ਼ੀਆ ਤੇ ਚਾਈਨਾ ਨੇਟੋ ਕੰਟਰੀ ਦੇ ਵਿੱਚ ਕਿੱਦਾਂ ਆ ਕੇ ਉਹਨਾਂ ਨੂੰ ਪ੍ਰੋਬਲਮ ਦੇ ਸਕਦੇ ਆ? ਬਹੁਤ ਸਾਰੇ ਲੋਕਾਂ ਦਾ ਇਹੀ ਮੰਨਣਾ ਕਿ donald Trump ਕਿਉਂਕਿ ਉਹ ਇਹ ਲੈਗਸੀ ਇਹ ਛੱਡ ਕੇ ਜਾਣੀ ਚਾਹੁੰਦੇ ਆ ਕਿ ਦੇਖੋ ਦੇਖੋ america ਦਾ ਰਾਸ਼ਟਰਪਤੀ ਟਰੰਪ ਬਣਿਆ ਸੀ ਤੇ america ਦੇ ਵਿੱਚ ਜ਼ਮੀਨ ਐਡ ਕਰਕੇ ਗਿਆ, ਜਿੱਦਾਂ ਪੁਰਾਣੇ ਰਾਜਿਆਂ ਦਾ ਹੁੰਦਾ ਸੀ ਨਾ, ਵਿਸਤਾਰ ਕਰਕੇ ਗਿਆ america ਦਾ, ਇੱਥੇ ਤੱਕ ਵੀ ਜਿਹੜਾ ਹੁਣ america ਹੀ america. ਅੱਗੇ ਇਹਨਾਂ ਨੇ ਅਲਾਸਕਾ ਆਬਵੀਅਸਲੀ ਤੁਹਾਨੂੰ ਪਤਾ ਰਸ਼ੀਆ ਤੋਂ ਖਰੀਦਿਆ ਸੀਗਾ, ਉਸੇ ਤਰੀਕੇ ਨਾਲ ਇਹ GREENLAND ਡੈਨਮਾਰਕ ਤੋਂ ਖਰੀਦਣਾ ਚਾਹੁੰਦੇ। ਪਰ ਜੇ ਡੈਨਮਾਰਕ ਵੇਚਦਾ ਹੋਵੇ ਫਿਰ ਤਾਂ ਕਿਸੇ ਨੂੰ ਕੋਈ ਦਿੱਕਤ ਨਹੀਂ, GREENLAND ਵਾਲੇ ਕਹਿੰਦੇ ਹੁਣ ਅਸੀਂ america ਨਾਲ ਜਾਣਾ, ਕਿਸੇ ਨੂੰ ਕੋਈ ਦਿੱਕਤ ਨਹੀਂ, ਪਰ ਉਹ ਨਹੀਂ ਜਾਣਾ ਚਾਹੁੰਦੇ, ਡੈਨਮਾਰਕ ਨਹੀਂ ਵੇਚਣਾ ਚਾਹੁੰਦਾ। ਤੇ ਫਿਰ ਜੇਕਰ ਤੁਸੀਂ ਧੱਕਾ ਕਰੋਗੇ ਫਿਰ ਤਾਂ ਅੰਤਰਰਾਸ਼ਟਰੀ ਕਾਨੂੰਨ ਦੀ ਸਿੱਧੀ ਸਿੱਧੀ ਉਲੰਘਣਾ, ਤੇ ਫਿਰ ਤੁਸੀਂ ਨਾ ਤਾਂ ਵਲਾਦੀਮੀਰ ਪੁਤਿਨ ਨੂੰ ਯੂਕਰੇਨ ਦੇ ਉੱਤੇ war ਜਿਹੜੀ ਛੇੜੀ ਆ ਉਹਨੇ, ਉਹਦੇ ਬਾਬਤ ਉਹਨੂੰ ਗਲਤ ਕਹਿ ਸਕਦੇ ਹੋ, ਨਾ ਜੇ ਕੱਲ੍ਹ ਨੂੰ ਚਾਈਨਾ ਵਾਲੇ ਜਿਹੜਾ ਆਪਣੇ ਗਵਾਂਢ 'ਚ ਜਾ ਕੇ ਤਾਇਵਾਨ ਨੂੰ ਦੱਬਦੇ ਆ, ਨਾ ਤੁਸੀਂ ਉਹਨੂੰ ਗਲਤ ਕਹਿ ਸਕਦੇ ਹੋ। ਸੋ ਖੈਰ, ਲੰਘੇ ਵੀਕਐਂਡ ਦੇ ਦੌਰਾਨ ਇਹ ਹੁੰਦਾ ਕਿ donald trump ਹੁਣੀ ਇਹ ਕਹਿੰਦੇ ਨੇ ਕਿ ਜਿਹੜੇ ਜਿਹੜੇ ਮੁਲਕ ਉਹਨਾਂ ਦੇ ਵਿੱਚ ਖਾਸ ਕਰਕੇ ਜਿੱਦਾਂ ਸਾਡਾ ਯੂਕੇ ਆ, ਫਿਰ ਡੈਨਮਾਰਕ ਆ, ਨਾਰਵੇ ਆ, ਸਵੀਡਨ ਆ, ਫਰਾਂਸ ਆ, ਜਰਮਨੀ ਆ, ਨੈਦਰਲੈਂਡ ਆ, ਫਿਨਲੈਂਡ ਆ, ਵੀ ਜਿਹੜੇ ਜਿਹੜੇ ਇਹ ਮੁਲਕ ਆ ਜਿਹੜੇ ਕਿ america ਦੀ ਜਾਂ donald trump ਜਿਹੜਾ ਕਿ GREENLAND ਨੂੰ ਆਪਣੇ ਕਬਜ਼ੇ ਤੇ ਕਰਨਾ ਚਾਹੁੰਦਾ, ਵੀ ਜਿਹੜਾ ਇਸ ਅਮਰੀਕਨ ਕਦਮ ਦੀ ਮੁਖਾਲਫਤ ਕਰਨਗੇ, ਇਹਨਾਂ ਮੁਲਕਾਂ ਦੇ ਉੱਤੇ ਮੈਂ ਦਸ ਪ੍ਰਤੀਸ਼ਤ ਟੈਰਿਫ ਲਗਾਊਂਗਾ। ਵੀ ਜਾਂ ਤਾਂ ਇਹ ਕਹਿਣ ਦਾ ਮਤਲਬ ਇਹ ਆ ਕਿ ਜਾਂ ਤਾਂ ਮੇਰੀ ਗੱਲ ਮੰਨੋ, ਨਹੀਂ ਤਾਂ ਦਸ ਪ੍ਰਤੀਸ਼ਤ ਤੁਹਾਡੇ ਤੇ ਟੈਰਿਫ ਲਗਾਊਂਗਾ ਮੈਂ। ਤੇ ਯੂਰਪੀਅਨ ਯੂਨੀਅਨ ਵਾਲਿਆਂ ਨੇ ਵੀ ਤੇ ਯੂਕੇ ਵਾਲਿਆਂ ਨੇ ਵੀ ਇਹਨੂੰ ਗਲਤ ਦੱਸਿਆ ਤੇ ਬੜਾ ਇਹਦੇ ਤੇ ਖਫਾ ਵੀ ਹੋਏ ਨੇ ਸਾਰੇ ਜਾਣੇ, ਐਂਡ ਰਾਈਟਲੀ ਸੋ। ਅੱਛਾ, ਇਹ ਵੀ ਗੱਲ ਕਹੀ ਗਈ ਆ, ਬੀਬੀਸੀ ਨਿਊਜ਼ ਦੀ ਮੈਂ ਹੁਣੇ ਰਿਪੋਰਟ ਦੇਖਣਾ, ਕਿ ਇਹ ਜਿਹੜੇ ਟੈਰਿਫ ਆ ਇੱਕ ਜੂਨ ਇੱਕ ਫੈਬਰੂਅਰੀ ਤੋਂ ਸ਼ੁਰੂ ਹੋਣੇ ਆ ਤੇ ਜੇਕਰ ਇਦਾਂ ਹੀ ਚੱਲਦਾ ਰਿਹਾ ਤੇ ਇੱਕ ਜੂਨ ਤੋਂ ਇਹਨਾਂ ਨੂੰ ਵਧਾ ਕੇ ਪੱਚੀ ਪ੍ਰਤੀਸ਼ਤ ਕਰ ਦੇਣਾ। ਸੋ ਖੈਰ, ਇਸ ਤੋਂ ਬਾਅਦ ਫਿਰ ਸਾਡੇ ਜਿਹੜੇ ਯੂਕੇ ਦੇ ਪ੍ਰਧਾਨ ਮੰਤਰੀ ਆ, ਇਹਨਾਂ ਦੀ ਕੱਲ ਮਾਰਕ ਰੁਟੇ ਜਿਹੜੇ ਨੇਟੋ ਦੇ ਸੈਕਟਰੀ ਜਨਰਲ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਹੁੰਦੀ ਆ, ਯੂਰਪੀਅਨ ਕੰਟਰੀਆਂ ਦੇ ਨਾਲ ਜਿਹੜੇ ਆ ਇਹਨਾਂ ਦੇ ਨਾਲ ਵੀ ਗੱਲ ਹੁੰਦੀ ਹੈ ਤੇ ਫਿਰ ਉਹ donald trump ਦੇ ਨਾਲ ਫੋਨ ਤੇ ਸਰ ਕੀਅਰ ਸਟਾਰਮਰ ਗੱਲ ਕਰਦੇ ਨੇ। ਅੱਜ ਸਵੇਰੇ ਯੂਕੇ ਦੇ ਵਿੱਚ ਸੋਮਵਾਰ ਉੱਨੀ ਜਿਹੜਾ ਜਨਵਰੀ ਦੀ ਸਵੇਰ ਨੂੰ ਸਰ ਕੀਅਰ ਸਟਾਰਮਰ ਹੋਣਾ ਦੇ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਜਾਂਦੀ ਹੈ। ਪ੍ਰੈਸ ਕਾਨਫਰੰਸ ਦੇ ਵਿੱਚ ਉਹ ਆਵਾਮ ਨੂੰ ਮੁਖਾਤਬ ਹੁੰਦੇ ਨੇ ਯੂਕੇ ਨੂੰ ਤੇ ਉਹਨਾਂ ਨੇ ਦੱਸਿਆ ਬੇਸਿਕਲੀ ਜਿਹੜਾ ਯੂਰਪੀਅਨ ਯੂਨੀਅਨ ਤਾਂ ਇਹ ਗੱਲ ਕਹਿਤੀ ਆ ਕਿ ਜੇਕਰ america ਨੇ ਸਾਡੇ ਤੇ ਟੈਰਿਫ ਲਾਉਣਾ ਤਾਂ ਅਸੀਂ ਤਾਂ ਜਵਾਬ ਦੇ ਵਿੱਚ ਅਸੀਂ ਵੀ ਟੈਰਿਫ ਲਾਵਾਂਗੇ। ਹੁਣ ਕਿਉਂਕਿ ਆਪਾਂ ਯੂਕੇ ਵਾਲੇ ਜਿਹੜੇ ਆ ਯੂਰਪੀਅਨ ਯੂਨੀਅਨ ਦਾ ਹਿੱਸਾ ਨਹੀਂ ਹੈਗੇ ਤੇ ਇਹਨਾਂ ਨੇ ਯੂਕੇ ਨੇ ਮੁਕਾਬਲਤਨ ਟੈਰਿਫ ਲਾਉਣ ਦੀ ਗੱਲ ਤੋਂ ਤਾਂ ਹਜੇ ਕਹਿ ਲਓ ਕਿ ਬਚੇ ਹੀ ਆ, ਇਨਕਾਰ ਤਾਂ ਨਹੀਂ ਕੀਤਾ, ਪਰ ਸਰ ਕੀਅਰ ਸਟਾਰਮਰ ਨੇ ਇਹ ਗੱਲ ਕਹੀ ਆ ਕਿ ਆਰਥਿਕ ਜੰਗ ਕਿਸੇ ਦੇ ਹਿੱਤ ਦੇ ਵਿੱਚ ਨਹੀਂ ਹੈਗੀ, ਟੈਰਿਫ war ਕਿਸੇ ਕੰਟਰੀ ਦੀ ਆਵਾਮ ਨੂੰ, ਨਾ ਅਮਰੀਕਨ ਆਵਾਮ ਦੇ ਹੱਕ ਦੇ ਵਿੱਚ ਆ, ਨਾ ਉਹ ਇੰਗਲਿਸ਼ ਜਿਹੜੀ ਬ੍ਰਿਟਿਸ਼ ਆਵਾਮ ਆ ਵੀ ਨਾ ਇਹਦੇ ਹੱਕ ਦੇ ਵਿੱਚ ਆ। ਸੋ ਅਸੀਂ ਇਸ ਪਾਸੇ ਨੂੰ ਵਧਣਾ ਨਹੀਂ ਚਾਹੁੰਦੇ। You U S A ਦੀ ਇਸ ਕਾਰਵਾਈ ਨੂੰ ਉਹਨਾਂ ਨੇ ਗਲਤ ਦੱਸਿਆ, ਇਹਨੂੰ ਇੱਕ ਬੁਲਿੰਗ ਜਿਹੜੀ ਟੈਕਟਿਕਸ ਪੂਰੀ ਦੁਨੀਆ ਦੇ ਵਿੱਚ ਜਾਂ ਪੂਰੇ ਯੂਰਪ ਦੇ ਵਿੱਚ ਇਹਨੂੰ ਕਿਹਾ ਜਾ ਰਿਹਾ। ਤੇ ਉਹਨਾਂ ਨੇ ਕਿਹਾ ਕਿ ਮੈਂ trump ਸਾਹਿਬ ਨੂੰ ਵੀ ਇਹ ਗੱਲ ਕਹੀ ਆ ਤੇ ਉਹਨਾਂ ਨੇ ਯੂਕੇ ਦੇ ਲੋਕਾਂ ਨੂੰ ਸਰ ਕੀਅਰ ਸਟਾਰਮਰ ਨੇ ਕਿਹਾ ਕਿ ਇਕੱਠੇ ਹੋਣ ਦੀ ਜ਼ਰੂਰਤ ਆ ਹੁਣ। ਤੇ ਜੇਕਰ donald trump ਇਹ ਕਦਮ ਚੱਕ ਲੈਂਦਾ, ਇਹ ਮੈਂ ਉਸ ਦਿਨ ਵੀ ਕਿਹਾ ਸੀ ਕਿ GREENLAND ਦੀ ਤਾਂ ਜਿੰਨੀ ਪੰਜਾਹ ਸੱਠ ਹਜ਼ਾਰ ਆਬਾਦੀ ਆ ਤੇ america ਦੇ ਤਾਂ ਫੌਜੀ ਚਾਹ ਚੂਹ ਪੀਣੀ ਕਿਤੇ ਵੱਖਰੇ ਵੱਖਰੇ ਬੈਠੇ ਹੋਣ ਤਾਂ ਇਦੂ ਜ਼ਿਆਦਾ ਹੋ ਜਾਂਦੇ ਆ। ਸੋ ਮਿਲੀਟੈਰਲੀ america ਦਾ ਕੋਈ ਮੁਕਾਬਲਾ ਹੀ ਨਹੀਂ ਤੇ ਨੇਟੋ ਦੇ ਵਿੱਚ ਵੀ ਸਭ ਤੋਂ ਤਗੜੀ ਤਾਕਤ america ਆ। ਇਹ ਵੀ ਨਜ਼ਰ ਆ ਰਿਹਾ ਕਿ ਜਿਹੜੀਆਂ ਯੂਰਪੀਅਨ ਕੰਟਰੀਆਂ ਇਹਨਾਂ ਨੂੰ ਲੱਗਾ ਕਿ america ਸਾਡੇ ਨਾਲ ਹੀ ਆ, ਨੇਟੋ ਹੈਗਾ ਆ, ਤੇ ਇਹਨਾਂ ਨੇ ਵੀ ਆਪਣੇ ਆਪ ਨੂੰ ਡਿਫੈਂਸ ਦੇ ਉੱਤੇ ਅੱਗੇ ਇੰਨਾ ਪੈਸਾ ਖਰਚਿਆ ਨਹੀਂ ਤੇ ਹੌਲੀ ਹੌਲੀ ਆਰਮੀਆਂ ਵੀ ਘਟਦੀਆਂ ਗਈਆਂ, ਹੌਲੀ ਹੌਲੀ ਡਿਫੈਂਸ ਦੇ ਉੱਤੇ ਪੈਸਾ ਵੀ ਘਟਦਾ ਗਿਆ, ਮੁਲਕਾਂ ਨੂੰ ਸੋਹਣੇ, ਜੋ ਕਿ ਹੋਣਾ ਵੀ ਇੱਦਾਂ ਹੀ ਚਾਹੀਦਾ, ਆਵਾਮ ਦੀ ਜ਼ਿੰਦਗੀ ਬਿਹਤਰ ਬਣਾਉਣੀ ਚਾਹੀਦੀ ਹੈ, ਜੋ ਕਿ ਇਹਨਾਂ ਨੇ ਬਣਾਉਣ ਦੀ ਕੋਸ਼ਿਸ਼ ਕੀਤੀ, ਬਣਾਈ। ਤੇ ਪਰ ਹੁਣ ਇਹ ਨਜ਼ਰ ਆ ਰਿਹਾ ਕਿ ਨਹੀਂ ਭਾਈ, ਜਿਹੜਾ america ਬਹੁਤ ਤਕੜਾ ਹੋ ਗਿਆ ਨਾ, ਉੱਥੇ ਹੁਣ ਇੱਕ ਲੀਡਰ ਆਇਆ ਤੇ ਉਹ ਸਾਰਿਆਂ ਨੂੰ ਇਹ ਕਹਿ ਰਿਹਾ ਕਿ ਜਾਂ ਤਾਂ ਮੇਰੀ ਗੱਲ ਮੰਨ ਲਓ, ਨਹੀਂ ਤਾਂ ਫਿਰ ਭਾਈ ਸਾ ਦੁਨੀਆ ਦੀ ਸਭ ਤੋਂ ਤਕੜੀ ਆਰਮੀ ਮੈਂ ਦਿਖਾਲਣ ਨੂੰ ਨਹੀਂ ਰੱਖੀ, ਇਹ ਮੈਨੂੰ ਮਨਾਉਣੀ ਆਉਂਦੀ ਆ। ਤੇ nicolas maduro ਦੀ ਉਦਾਹਰਨ ਸਾਰਿਆਂ ਦੇ ਸਾਹਮਣੇ ਆ, ਕਿੱਦਾਂ ਜਾ ਕੇ ਉਹਨੂੰ ਚੱਕ ਲਿਆ। ਸੋ ਕਾਫੀ ਹਾਲਾਤ ਕਹਿ ਲਓ ਕਿ ਤਸ਼ਵੀਸ਼ਨਾਕ ਨੇ, ਗੰਭੀਰ ਨੇ। ਇਸ ਸਮੇਂ ਸਥਿਤੀਆਂ ਇਹ ਖੜੀਆਂ ਨੇ ਕਿ ਯੂਰਪ ਜਿਹੜਾ ਕਿ ਸਾਥੀ ਆ america ਦਾ, ਨੇਟੋ ਕੰਟਰੀਆਂ ਜਿਹੜੀਆਂ ਸਭ ਇਕੱਠੇ ਆ, ਇਕੱਠੇ ਇਹਨਾਂ ਨੇ ਦੁਨੀਆ ਤੇ ਮਾਰ ਕੇ ਮਾਰੇ ਨੇ। donald trump ਇਹ ਕਹਿ ਰਿਹਾ ਕਿ ਜੇਕਰ GREENLAND ਦੀ ਲੈਣ ਦੀ ਜਿਹੜੀ ਮੇਰੀ ਕੋਸ਼ਿਸ਼ ਹੈ ਇਹਦੇ ਵਿੱਚ ਯੂਰਪੀਅਨ ਕੰਟਰੀਆਂ ਨੇ ਕੋਈ ਵਿਘਨ ਪਾਇਆ ਤੇ ਦਸ ਪ੍ਰਤੀਸ਼ਤ ਟੈਰਿਫ ਪਹਿਲੀ ਫੈਬਰੂਅਰੀ ਤੋਂ ਵਧਾ ਕੇ ਪੱਚੀ ਪ੍ਰਤੀਸ਼ਤ ਜੂਨ ਦੇ ਮਹੀਨੇ ਤੋਂ ਕਰ ਦੇਣਾ ਤੇ ਬਾਕੀ ਹਜੇ ਟੈਰਿਫਾਂ ਤੋਂ ਬਾਅਦ ਹੋਰ ਉਹਨੇ ਪਤਾ ਨਹੀਂ ਕੀ ਕਰਨਾ। ਤੇ ਮਿਲਟਰੀ ਆਪਸ਼ਨ ਨੂੰ ਵੀ ਖਾਰਜ ਨਹੀਂ ਵਾਈਟ ਹਾਊਸ ਕਰ ਰਿਹਾ ਕਿ ਜੇਕਰ ਉਹਨਾਂ ਨੇ ਆਪਣੀ ਜਿਹੜੀ ਆ ਸੈਨਾ ਉਹ GREENLAND ਦੇ ਵਿੱਚ ਉਤਾਰ ਦੇਣੀ ਆ। ਤੇ ਇਹ ਹੁਣ ਕਹਿ ਲਓ ਕਿ ਬਹੁਤ ਜ਼ਿਆਦਾ ਗੰਭੀਰ ਸਥਿਤੀਆਂ ਨੇ। ਦੇਖਦੇ ਆ ਇਹ ਸਭ ਕੁਝ ਇਸੇ ਚੀਜ਼ ਤੇ ਖੜਾ ਕਿ donald TRUMP ਨੇ ਗਾਹਾਂ ਕੀ ਕਰਨਾ। ਸੋ let's see ਸਥਿਤੀਆਂ ਕਿੱਧਰ ਨੂੰ ਜਾਂਦੀਆਂ। ਤੁਸੀਂ ਆਪਣੀ ਪ੍ਰਤੀਕਿਰਿਆ ਇਸ ਸਭ ਕਾਸੇ ਤੇ ਜ਼ਰੂਰ ਦੇ ਦਿਓ ਜੀ। ਬਹੁਤ ਧੰਨਵਾਦ, ਸਤਿ।